ਬਹੁਤ ਟਾਵੀਆਂ ਸੰਗਤਾਂ, ਫੌਜੀ ਸਿੰਘ ਆਉਣੇ ਤੇ ਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਉਹਨਾਂ ਨੂੰ ਸਮਾਂ ਬਖਸ਼ਿਆ, ਆਈ ਸੰਗਤ ਨੂੰ ਜਲ ਛਕਾਉਣਾ। ਦੋ ਮੱਟੀਆਂ ਰੱਖੀਆਂ ਸੀ ਮਹਾਂਪੁਰਖਾਂ ਨੇ, ਇੱਕ ਦਾ ਨਾਂ ਗੁਰਾਂ ਦਿੱਤੀ, ਇੱਕ ਦਾ ਨਾਂ ਰਾਮ ਰੱਖੀ। ਮਹਾਂਪੁਰਖਾਂ ਨੇ ਜਲ ਛਕਾਉਣਾ, ਫਿਰ ਜੋ ਵੀ ਤਿਲ ਫੁੱਲ ਗੁਰੂ ਕੀ ਸੰਗਤ ਲਾਉਣਾ, ਛੋਲੇ ਲੈ ਕੇ ਉਬਾਲ ਕੇ ਉਹ ਸੰਗਤਾਂ ਨੂੰ ਛਕਾਉਣੇ। ਉਹਨਾਂ ਮਹਾਂਪੁਰਖਾਂ ਦੀ ਘਾਲਣਾ, ਕਮਾਈ, ਮੁਸ਼ੱਕਤ। ਤੇ ਮਹਾਂਪੁਰਖ ਜਦੋਂ ਵਾਪਸ ਪੰਜਾਬ ਜਾ ਰਹੇ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪ ਪ੍ਰਤੱਖ ਘੋੜੇ ਸਮੇਤ ਸਤਿਗੁਰੂ ਪਾਤਸ਼ਾਹ ਜੀ ਨੇ ਪ੍ਰਤੱਖ ਦਰਸ਼ਨ ਦੇ ਕੇ ਮਹਾਂਪੁਰਖਾਂ ਨੂੰ ਹੁਕਮ ਲਾਇਆ, ਭਾਈ ਤੁਸੀਂ ਵਾਪਸ ਨਹੀਂ ਜਾਣਾ, ਜਾ ਕੇ ਲੰਗਰਾਂ ਦੀ ਆਰੰਭਤਾ ਕਰੋ, ਲੰਗਰ ਚਲਾਓ। ਉਹਨਾਂ ਆਹੀ ਬੇਨਤੀ ਕੀਤੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਲਿਪਟ ਕੇ ਤੇ ਆਹ ਬੇਨਤੀ ਕੀਤੀ, ਗੁਰੂ ਪਾਤਸ਼ਾਹ ਜੀ ਮੇਰੇ ਤੇ ਕੋਲ ਹੀ ਕੁਝ ਨਹੀਂ ਗਾ, ਲੰਗਰ ਕਿੱਦਾਂ ਚੱਲਣਗੇ? ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਹੁਕਮ ਵਰਦਾਨ ਬਖਸ਼ੇ, ਖੀਸਾ ਮੇਰਾ ਹੱਥ ਤੇਰਾ, ਜਾ ਵਰਤਾਈ ਚੱਲ ਤੋਟ ਨਹੀਂ ਆਏਗੀ। ਤੇ ਗੁਰਮੁਖੋ ਬਚਨ ਲੈ ਕੇ ਵਰਦਾਨ ਲੈ ਕੇ ਮਹਾਂਪੁਰਖਾਂ ਨੇ ਆ ਕੇ ਇਸ ਜਗ੍ਹਾ ਤੇ ਉਹਨਾਂ ਸਮਿਆਂ ਦੇ ਵਿੱਚ ਗੁਰੂ ਕੇ ਲੰਗਰ ਦੀ ਆਰੰਭਤਾ ਕਰਾਈ ਤੇ ਬੜੀ ਕਠਨ ਘਾਲਣਾ ਕਮਾਈ। ਗੁਰਮੁਖੋ ਜਿਸ ਤਰ੍ਹਾਂ ਤਖਤ ਸਾਹਿਬ ਹੀ ਸਾਰੇ ਸਿੰਘਾਂ ਨੂੰ ਪਤਾ, ਪਹਿਲਾਂ ਕੋਈ ਵੀ ਬੱਸ ਗੱਡੀ ਨਹੀਂ ਸੀ ਹੁੰਦੀ, ਸੰਗਤਾਂ ਨੂੰ ਸਟੇਸ਼ਨ ਤੋਂ ਲੈ ਕੇ ਇੱਕ ਗੱਡਾ ਹੁੰਦਾ ਸੀ। ਸਰਦਾਰ ਦਰਸ਼ਨ ਸਿੰਘ ਜੀ ਅਤੇ ਦੂਜੇ ਸਿੰਘ, ਉਹ ਗੱਡੇ ਤੇ ਸੰਗਤਾਂ ਲੈ ਕੇ ਆਉਣਾ, ਥੋੜ੍ਹੀਆਂ ਥੋੜ੍ਹੀਆਂ ਸੰਗਤਾਂ ਆਉਣੀਆਂ। ਅੱਜ ਤੇ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਵਾ, ਬਖਸ਼ਿਸ਼ ਆ। ਤੇ ਇਸੇ ਤਰ੍ਹਾਂ ਮਹਾਂਪੁਰਖਾਂ ਨੂੰ ਸੰਤ ਬਾਬਾ ਨਿਧਾਨ ਸਿੰਘ ਜੀ ਤੋਂ ਪਤਾ ਲੱਗਣਾ ਕੋਈ ਸੰਗਤ ਆਈ ਆ, ਆਪ ਸੰਗਤਾਂ ਦਾ ਸਮਾਨ ਚੁੱਕ ਕੇ ਲੈ ਕੇ ਆਉਣਾ। ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਲੈ ਕੇ ਮਹਾਂਪੁਰਖਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਇਸ ਜਗ੍ਹਾ ਤੇ ਗੁਰੂ ਕੇ ਲੰਗਰਾਂ ਦੀ ਆਰੰਭਤਾ ਕੀਤੀ। ਉੱਨੀ ਸੌ ਸੰਤਾਲੀ ਤੱਕ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਮਹਾਂਪੁਰਖਾਂ ਤੋਂ ਸੰਤ ਬਾਬਾ ਨਿਧਾਨ ਸਿੰਘ ਜੀ ਤੋਂ ਸੇਵਾ ਲਈ ਤੇ ਉਹ ਆਪਣੇ ਜੀਵਨ ਕਾਲ ਦੇ ਵਿੱਚ ਹੀ ਮਨਮਾੜ ਸਾਹਿਬ ਗੁਰਦੁਆਰਾ ਗੁਪਤਸਰ ਉਹ ਵੀ ਸੇਵਾ ਮਹਾਂਪੁਰਖਾਂ ਨੇ ਆਪਣੇ ਜੀਵਨ ਕਾਲ ਦੇ ਸਮੇਂ ਦੇ ਵਿੱਚ ਕਰਵਾਈ। ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ, ਉਹਨਾਂ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਉੱਨੀ ਸੌ ਸੰਤਾਲੀ ਦੇ ਵਿੱਚ ਮਹਾਂਪੁਰਖਾਂ ਨੇ ਭਾਣਾ ਵਰਤਾਇਆ। ਆਪਣੇ ਹੱਥੀਂ ਸੰਤ ਬਾਬਾ ਹਰਨਾਮ ਸਿੰਘ ਜੀ ਨੂੰ ਇਸ ਗੁਰੂ ਕੇ ਲੰਗਰਾਂ ਦੀ ਸੇਵਾ ਆਰੰਭਤਾ ਕਰਕੇ ਸੌਂਪ ਕੇ ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਪਿਆਰੇ। ਤੇ ਮਹਾਂਪੁਰਖਾਂ ਨੇ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਉਣਾਸੀ ਤੱਕ ਗੁਰਮੁਖੋ, ਇਸ ਮਹਾਂਪੁਰਖਾਂ ਦੇ ਲਾਏ ਬੂਟੇ ਨੂੰ, ਮੁੱਢ ਨੂੰ ਮਹਾਂਪੁਰਖਾਂ ਨੇ ਜਿਹੜੀ ਘਾਲ ਕਮਾਈ ਕੀਤੀ ਸੀ, ਉਹਨੂੰ ਚਾਰ ਚੰਨ ਲਾਏ। ਗੁਰਮੁਖੋ, ਇੱਕ ਦੁਨਿਆਵੀ ਆਪਾਂ ਬਚਨ ਆ, ਅਸਲ ਬਾਪ ਦਾ ਪੁੱਤ ਉਹ ਹੀ ਆ ਜਿਹੜਾ ਆਪਣੇ ਬਾਪ ਦੀ ਬਣਾਈ ਨੂੰ ਵੀ ਸੰਭਾਲ ਕੇ ਰੱਖਦਾ ਤੇ ਗਾਂਹ ਬਾਪ ਦਾ ਨਾਂ ਉੱਚਾ ਕਰਦਾ। ਤੇ ਇਸੇ ਤਰ੍ਹਾਂ ਸੰਤ ਬਾਬਾ ਹਰਨਾਮ ਸਿੰਘ ਜੀ ਨੇ, ਉਹਨਾਂ ਦੇ ਜੀਵਨ ਤੋਂ ਸਾਰੇ ਜਾਣੂ ਆਪਾਂ। ਤੇ ਗੁਰੂ ਮਹਾਰਾਜ ਏਡੀ ਨਿਮਰਤਾ, ਇੰਨਾ ਲੰਮਾ ਸਮਾਂ ਸਾਰੇ ਮਹਾਂਪੁਰਖ ਹਾਜ਼ਰੀ ਭਰਦੇ ਰਹੇ ਆ। ਜਿਸ ਤਰ੍ਹਾਂ ਬਾਬਾ ਅਵਤਾਰ ਸਿੰਘ ਜੀ ਨੇ ਦੱਸਿਆ, ਤੇ ਸਾਰੇ ਵੱਡੇ ਮਹਾਂਪੁਰਖ ਹਾਜ਼ਰੀਆਂ ਭਰਦੇ ਰਹੇ ਆ। ਤੇ ਇਸੇ ਤਰ੍ਹਾਂ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਆਪਣੇ ਸਮੇਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਸੇਵਾ ਲਈਆਂ, ਅੱਜ ਜੋ ਅੰਦਰ ਲੰਗਰ ਹਾਲ ਬਣਿਆ, ਲੰਗਰ ਛਕਣ ਵਾਲਾ ਸਾਹਮਣੇ ਕਮਰੇ, ਇਹ ਬਾਬਾ ਹਰਨਾਮ ਸਿੰਘ ਜੀ ਦੇ ਸਤਿਗੁਰ ਦੀ ਕਿਰਪਾ ਨਾਲ ਉਹਨਾਂ ਮਹਾਂਪੁਰਖਾਂ ਤੋਂ ਸੇਵਾ ਲਈ। ਇੰਨੀ ਨਿਮਰਤਾ ਗੁਰਮੁਖੋ, ਇੱਥੋਂ ਤੱਕ ਬਚਨ ਆਉਂਦਾ, ਕੋਈ ਸਿੰਘ ਨੇ ਭਾਣਾ ਵਰਤਾ ਦੇਣਾ, ਕੋਈ ਸੰਸਕਾਰ ਕਰਨ ਗਈਆਂ ਸੰਗਤਾਂ, ਪਤਾ ਲੱਗਣਾ ਮਹਾਂਪੁਰਖਾਂ ਨੂੰ ਵੀ ਸੰਗਤ ਵਾਪਸ ਗਈ। ਕਈ ਦੁਨਿਆਵੀ ਤੌਰ ਤੇ ਘਰ ਨਹੀਂ ਰੋਟੀ ਬਣਾਉਂਦੇ। ਮਹਾਂਪੁਰਖਾਂ ਦਾ ਜੀਵਨ ਸੀ ਸੇਵਾਦਾਰਾਂ ਨੂੰ ਟੋਕਰੇ ਪ੍ਰਸ਼ਾਦੇ ਲੈ ਕੇ, ਦਾਲ ਲੈ ਕੇ ਘਰਾਂ 'ਚ ਪਹੁੰਚਾਉਣੇ ਵੀ ਲੰਗਰ ਛਕਣਾ, ਪ੍ਰਸ਼ਾਦਾ ਛਕਣਾ। ਇਹਨਾਂ ਜੀਵਨ ਵਾਲੇ ਸੀ ਨਿਰਵੈਰ, ਕਿਸੇ ਨਾਲ ਦੂਈ ਦਵੈਤ ਨਹੀਂ। ਤੇ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਅੱਜ ਬੱਚਾ ਬੱਚਾ ਸੰਤ ਬਾਬਾ ਹਰਨਾਮ ਸਿੰਘ ਜੀ ਨੂੰ ਯਾਦ ਕਰਦੇ ਆ। ਉਹਨਾਂ ਦਾ ਇੰਨਾ ਗੁਰਮੁਖੋ ਬਚਨ ਆਉਂਦਾ ਉਹਨਾਂ ਤੇ, ਇੱਕ ਦੁਨਿਆਵੀ ਜੀਵ ਨੇ ਗਲਤ ਸੋਚ ਦੇ ਕਾਰਨ ਥੋੜ੍ਹਾ ਜਿਹਾ ਗਲਤ ਸੋਚ ਬੈਠਾ, ਪਰ ਜਿਨ੍ਹਾਂ ਨੂੰ ਪਰਮੇਸ਼ਰ ਰੱਖਿਆ ਉਹਨਾਂ ਨੂੰ ਕੌਣ ਮਾਰੇ। ਤੇ ਬਾਬਾ ਜੀ ਦੇ ਨਾਲ ਕਰਨੈਲ ਸਿੰਘ ਨਿਹੰਗ ਸਿੰਘ ਹੁੰਦਾ ਸੀ, ਬੜੀ ਮਹਾਰਾਜ ਦੀ ਕਿਰਪਾ ਸੀ। ਤੇ ਮਹਾਂਪੁਰਖਾਂ ਨੇ ਕੋਈ ਨਹੀਂ ਉਹਦਾ ਚੱਲਿਆ ਨਹੀਂ ਦਾ, ਭੱਜਣ ਲੱਗਾ, ਪਰ ਭਾਈ ਕਰਨੈਲ ਸਿੰਘ ਜੀ ਨਿਹੰਗ ਸਿੰਘ ਜੀ ਉਹਨਾਂ ਮਗਰੋਂ ਕਰਕੇ ਉਹਨੂੰ ਸੁੱਟਤਾ, ਪਰ ਏਡੀ ਨਿਰਵੈਰ ਆਤਮਾ, ਉਹਦੀ ਲੱਤ 'ਚ ਗੋਲੀ ਲੱਗੀ ਆ ਤੇ ਦਨਾਲੀ ਬੰਦੂਕ ਹੁੰਦੀ ਸੀ ਕਰਨੈਲ ਸਿੰਘ ਕੋਲ, ਆਪਣੇ ਅੱਖਾਂ ਨਾਲ ਵੇਖਿਆ। ਬੜੀ ਕੁ ਗੁਰੂ ਦੀ ਕਿਰਪਾ ਵਾਲਾ ਸਿੰਘ ਸੀ, ਪਰ ਏਡੀ ਨਿਰਵੈਰ ਆਤਮਾ ਬਾਬਾ ਹਰਨਾਮ ਸਿੰਘ ਜੀ ਮਗਰ ਹਸਪਤਾਲ ਲੈ ਕੇ ਗਏ ਤੇ ਆਪ ਪ੍ਰਸ਼ਾਦਾ ਲੈ ਕੇ ਗਏ। ਉਹਦੇ ਕੋਲ ਸਿੰਘ ਕੋ ਰਿਹਾ ਨਹੀਂ ਗਿਆ ਕਰਨੈਲ ਸਿੰਘ, ਮਹਾਂਪੁਰਖਾਂ ਨਹੀਂ ਆਖਿਆ ਪਿੱਛਾ ਕਰੋ। ਏਡੀ ਗੁਰੂ ਸਾਹਿਬ ਦੀ ਕਿਰਪਾ, ਏਡੀ ਰਹਿਮਤ, ਏਡੀ ਨਿਰਵੈਰ ਆਤਮਾ। ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਬਖਸ਼ਿਸ਼ਾਂ ਦੇ ਪਾਤਰ ਬਣੇ। ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਉਣਾਸੀ ਤੱਕ ਬੜੀ ਗੁਰੂ ਮਹਾਰਾਜ ਪਾਤਸ਼ਾਹ ਦੀ ਕਿਰਪਾ ਨਾਲ ਨਾਨਕਸਰ ਸਾਹਿਬ, ਰਤਨਗੜ੍ਹ ਸਾਹਿਬ, ਬਿਸ਼ਨਪੁਰੀ, ਹੋਰ ਵੀ ਜਿੱਥੇ ਜਿੱਥੇ ਮਹਾਂਪੁਰਖਾਂ ਨੇ ਬੜਾ ਪਿਆਰ ਸੀ।
ਹਜੂਰ ਸਾਹਿਬ ਦੀਆਂ ਸੰਗਤਾਂ ਦੇ ਨਾਲ ਬੜਾ ਸਤਿਕਾਰ, ਬੜਾ ਪਿਆਰ ਸੀ।